ਦੋ ਪਾਤੀ ਆਈ ਆ ਵਿੱਚ ਵੜ
ਗਿੱਲੀ ਗੁੱਲੀ ਤਾਂ ਨਹੀਂ ਵਿੱਚ ਵੜ ਕੇ ਨਹੀਂ ਦਿੰਦਾ ਉੱਥੇ ਰੱਖੂਗਾ।
ਨਹੀਂ ਨਹੀਂ, ਆ ਪੰਡਾ ਪੁੰਡਾ ਵੇਖ ਲੈ, ਆਈ ਨਿਕਲੂਗੀ।
ਨਹੀਂ ਤੈਨੂੰ ਦੱਸਿਆ ਵੀ ਐਂ ਨਿਕਲੇ।
ਆਈ ਨਿਕਲੂਗੀ।
ਆ ਵੇਖ ਕੇ ਬੋਲੀ ਦਿਓ ਬਈ ਇਹਨੂੰ। ਹਾਂ, ਰੰਗ ਇਹ ਜਿਹਾ ਹੈਗਾ, ਤੂੜੀ ਆ,
ਰੰਗ ਸਾਰਾ ਇਹੋ ਜਿਹਾ ਕੋਈ ਮਰਜ਼ੀ ਪੰਡਾ ਗਿੱਲੀ ਨਹੀਂ।
ਗਿੱਲੀ ਨਹੀਂ।
ਦੋ ਸੌ ਰੱਖ ਲੈ।
ਹੈਂ? ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ, ਪਚਾਸੀ, ਨੱਬੇ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ।
ਢਾਈ ਸੌ ਕਰ।
ਬੋਲਣਾ ਬਈ ਕਿਨੇ? ਤਿੰਨ ਸੌ ਸੱਠ ਰੁਪਏ
ਲਓ, ਇਹ ਟਰਾਲੀ ਲੱਗੀ ਹੈ ਤਿੰਨ ਸੌ ਤੇ ਸੱਠ ਰੁਪਏ।
ਬਈ। ਮਾੜੀ ਮੋਟੀ ਡੇਢ ਸੌ ਰੁਪਿਆ, ਡੇਢ ਸੌ, ਡੇਢ ਸੌ,
ਹੈ ਕਿੱਥੋਂ ਦਾ ਟਰਾਲੀ ਵਾਲਾ?
ਪਚਵੰਜਾ ਜੀ, ਸੱਠ, ਪੈਂਹਠ, ਇਹਦਾ ਦੋ ਸੌ, ਦੋ ਸੌ ਰੁਪਿਆ। ਬੋਲਣਾ ਬਈ ਕਿਨੇ? ਦੋ ਸੌ ਰੁਪਏ ਬਾਈ ਜੀ।
ਲੋ ਵੀ, ਦੋ ਸੌ ਰੁਪਏ ਲੱਗੀ ਹੈ ਇਹ ਤੇ ਬਾਕੀ ਤੂੜੀ ਚੈੱਕ ਕਰ ਸਕਦੇ ਹੋ।
ਅੰਦਰ ਦੀ ਬਾਈ ਆਹ ਵੇਖੋ ਜੀ, ਇਹ ਤੂੜੀ ਅੰਦਰ ਦੀ ਹੈ ਤੇ ਰੰਗ ਇਹ ਜਿਹਾ ਨਿਕਲਦਾ ਵਿੱਚੋਂ, ਵੇਖ ਕੇ ਬੋਲੀ ਦੋ ਇਹਨੂੰ। ਬੋਲੋ ਬਾਈ। ਦੋ ਸੌ ਰੁਪਿਆ, ਦੋ ਸੌ, ਪੰਜ, ਦਸ, ਪੰਦਰਾਂ। ਕਿੱਥੇ ਜਾਣੀ ਹੈ? ਘਰ ਵਾਲੇ ਜਾਏਗਾ ਬਾਈ? ਬੋਲੀ ਬੋਲੀ ਨਹੀਂ ਜਾਣਾ ਬਈ। ਪੰਦਰਾਂ ਰੁਪਏ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ।
ਸੱਤਰ, ਅੱਸੀ, ਨੱਬੇ, ਤਿੰਨ ਸੌ, ਦਸ, ਵੀਹ।
ਬੋਲਾਂਗੇ ਨਾ? ਤਿੰਨ ਸੌ ਪੱਚੀ ਚੱਲੀ।
ਲੋ ਵੀ, ਇਹ ਟਰਾਲੀ ਲੱਗੀ ਹੈ ਤਿੰਨ ਸੌ ਤੇ ਪੱਚੀ ਰੁਪਏ। ਬਾਕੀ ਅੱਗੇ ਦੇਖਦੇ ਆ।
ਬਾਈ ਸਿਮੇ ਜਾਣੇਗਾ ਪੰਜ ਸੌ ਰੁਪਿਆ,
ਆ ਕਾਹਦੀ ਇਹ ਅੰਦਰ ਨਹੀਂ ਕਿ ਬਾਹਰ ਨਹੀਂ?
ਤਿੰਨ ਸੌ
ਸਾਢੇ ਤਿੰਨ,
ਸੱਠ ਰੁਪਏ, ਸੱਤਰ, ਚਾਰ ਸੌ, ਦਸ, ਸਾਢੇ ਚਾਰ ਸੌ, ਸੱਠ, ਸੱਤਰ, ਅੱਸੀ, ਪੰਜ ਸੌ, ਪੰਜ ਸੌ ਰੁਪਿਆ।
ਸੱਤਰ, ਦਸ, ਸੱਠ,
ਬੋਲਾਂਗੇ ਨਾ?
ਲੋ ਵੀ, ਪੰਜ ਸੌ ਰੁਪਏ ਲੱਗੀ ਇਹ ਟਰਾਲੀ, ਤੂੜੀ ਬਈ ਬਾਹਰ ਦੀ ਸੀ ਨਾਲੇ। ਤੇ ਬਾਕੀ ਅੱਗੇ ਦੇਖਦੇ ਆ।
ਹੋਰ
ਆ ਪਊ ਇੱਕ ਹੋਰ, ਪਊ ਇੱਕ ਹੋਰ।
ਬਸ।
ਆ ਕਿੱਥੋਂ ਨਿਕਲਿਆ ਭਾਈ?
ਆ ਵੇਖ ਲੈ ਯਾਰ।
ਕਿਹਦੀ ਟਾਲੀ ਆ?
ਆ ਤਾਂ ਬਾਹਰ
ਆ ਕੀ ਲੈ ਔਲਖਾ ਲਿਓ। ਚੱਲ ਆ ਤਾਂ ਦੀ ਅਗਲੇ ਨੂੰ, ਕੋਈ ਨਹੀਂ, ਉੱਥੇ ਹੋਰ ਨਿਕਲੇ ਫੇਰ ਫੇਟਾ ਭਰ ਲੈਂਦੇ ਹੁੰਦੇ ਅਗਲੇ।
ਇਹ ਹੈ ਬਾਹਰ ਦੀ ਤੂੜੀ ਹੈ।
ਉਹ ਬਾਈ ਹੋਰ ਨਾ ਨਿਕਲਾ ਵੇ। ਹਾਂ, ਨਿਕਲ ਆਈ ਦਾ ਵਜਨ ਕਰ ਲਿਆ ਜੋ ਨਾਲ।
ਥੱਲੇ ਨਿਕਲੂਗਾ ਯਾਰ, ਇਹ ਕਿਹੜੀ ਗੱਲ ਹੈ ਯਾਰ, ਜਦੋਂ ਬਾਹਰ ਦੀ ਹੈਗੀ ਹੈ ਯਾਰ।
ਯਾਰ ਤੂੰ ਲੈਣੀ ਲੈ, ਨਹੀਂ ਨਾ ਲੈ। ਤੂੜੀ ਬਾਹਰ ਦੀ ਆ, ਦੱਸੀ ਜਾਂਦਾ ਆ ਨਿਕਲਿਆ, ਹੋਰ ਨਹੀਂ ਨਿਕਲਦਾ। ਜੇ ਨਿਕਲਦਾ ਖੜ ਜਾ ਜੋ ਹੈ। ਸਾਢੇ ਤਿੰਨ ਸੌ, ਸੱਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ, ਅੱਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਬੋਲਾਂਗੇ ਨਾ, ਚਾਰ ਸੌ ਤੀਹ ਰੁਪਏ ਬਾਈ ਜੀ।
ਲੋ ਵੀ ਇਹ ਟਰਾਲੀ ਵੀ ਲੱਗੀ ਚਾਰ ਸੌ ਤੀਹ ਰੁਪਏ, ਅੰਦਰ ਬਾਹਰ ਦੀ ਵੀ ਤੂੜੀ ਸੀ ਵੀ।
ਪੁੱਛੋ ਲੈਣੀ ਤਾਂ ਬਾਈ ਬਾਹਰ ਹੀ ਕਿੱਥੇ ਬਾਈਬਲ। ਬੋਲੋ ਜੀ। ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ, ਪੈਂਤੀ, ਚਾਲੀ, ਚਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨਾ, ਚਾਰ ਸੌ ਪਚਾਨਵੇਂ।
ਲੋ ਵੀ ਚਾਰ ਸੌ ਤੇ ਪਚਾਨਵੇਂ ਰੁਪਏ ਵੀ ਇਹਦਾ ਰੇਟ ਰਿਹਾ। ਅੰਦਰ ਦੀ ਵੀ ਤੂੜੀ ਇਹ ਸੀਗੀ ਤੇ ਬਾਕੀ ਅੱਗੇ ਦੇਖਦੇ ਹਾਂ, ਲਾਸਟ ਇੱਕ ਟਰਾਲੀ ਰਹਿ ਗਈ।
ਅੰਦਰ ਦੀ ਆ ਬਾਈ, ਆ ਕਿਵੇਂ ਨਿਕਲਦੀ ਆ?
ਯਾਰ ਆ ਯਾਰ ਫੇਰ ਅਗਲਾ
ਆਈ ਯਾਰ,
ਯਾਰ ਆਹ ਕੁਛ ਨਿਕਲਦਾ ਯਾਰ।
ਕਿੱਦੇ ਲਾਇਆ ਤੂੰ? ਨਹੀਂ ਚੱਕਿਆ ਲੱਗਦੀ ਆ ਯਾਰ। ਬੋਲੋ।
ਕਰਦਾ ਬਹੁਤ ਹੈ।
ਬੋਲੋ ਹੀ ਬੋਲੋ।
ਨਹੀਂ, ਆਪਾਂ ਨਹੀਂ ਲੈਣੀ।
ਲੈਵਲ ਜਾਓਗੇ ਜੀ। ਤਿੰਨ ਸੌ ਰੁਪਿਆ, ਪੰਜ,
ਆਪਾਂ ਲੈਣੀ ਨਹੀਂ ਹੈ। ਗਰਦਾ ਬਾੜਾ ਹੈ।
ਦਸ, ਪੰਦਰਾਂ,
ਗਰਦਾ ਬਾੜਾ ਹੈ, ਗਰਦਾ ਹੀ ਬਹੁਤ ਹੈ ਯਾਰ।
ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਖੋਲਣਾ ਪੈ ਗਏ। ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ,
ਸਾਨੂੰ ਲੈ ਚੱਲ।
ਤਿੰਨ ਸੌ ਅੱਸੀ ਬੋਲਾਂਗੇ ਨਾ। ਚਲੋ ਜੀ, ਤਿੰਨ ਸੌ ਅੱਸੀ।
ਲੋ ਵੀ ਇਹਦਾ ਰੇਟ ਲੱਗਿਆ।